ਮਹੱਲਾ ਤੀਜਾ। ਭਗਤ ਜਨਾਂ ਕੋ ਆਪ ਤੁਠਾ ਮੇਰਾ ਪਿਆਰਾ, ਆਪੇ ਲਾਇਨ ਜਨ ਲਾਏ। ਪਾਤਸ਼ਾਹੀ ਭਗਤ ਜਨਾਂ ਕੋ ਦਿੱਤੀਅਨ, ਸਿਰ ਛੱਤ ਸੱਚਾ ਹਰ ਬਣਾਏ। ਰਾਗ ਵਡਹੰਸ ਦੀ ਵਾਰ ਦੀ ਗਿਆਰ੍ਹਵੀਂ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ ਹੈ, ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਨੱਬੇ ਤੇ ਸ਼ੋਭਨੀ ਕੇ ਮਹਾਰਾਜ ਹੁਕਮ ਕਰਦੇ ਹਨ ਕਿ ਪਰਮੇਸ਼ਰ ਦੀ ਭਗਤੀ ਕਰਨ ਲੱਗ ਜਾਓ, ਉਸ ਦੇ ਜਨ ਬਣ ਜਾਓਗੇ, ਪਰਮੇਸ਼ਰ ਤੁਹਾਡੇ ਉੱਤੇ ਤਰੁੱਠ ਪਵੇਗਾ, ਖੁਸ਼ ਹੋ ਜਾਵੇਗਾ ਤੇ ਤੁਹਾਨੂੰ ਜਨ ਬਣਾ ਕੇ ਆਪਣੇ ਨਾਲ ਹੀ ਲਾ ਲਵੇਗਾ। ਭਗਤੀ ਕਰਨ ਵਾਲਿਆਂ ਨੂੰ ਪਰਮੇਸ਼ਰ ਪਾਤਸ਼ਾਹੀ ਬਖਸ਼ ਦਿੰਦਾ, ਸਿਰ ਤੇ ਛਤਰ ਚੜਾ ਦਿੰਦਾ ਹੈ, ਉਹਨਾਂ ਦਾ ਰਾਜ ਕਾਇਮ ਹੋ ਜਾਂਦਾ ਹੈ। ਸਦਾ ਸੁਖੀਏ ਨਿਰਮਲੇ ਸਤਿਗੁਰ ਕੀ ਕਾਰ ਕਮਾਏ, ਰਾਜੇ ਹੋਏ ਨਾ ਆਖੀਐ ਭਿੜ ਮਰੈ ਫਿਰ ਜੂਨੀ ਪਾਹੇ। ਨਾਨਕ ਵਿਣ ਨਾਵੈ ਨੱਕੀ ਵੱਢੀ ਫਿਰੈ, ਸੋਭਾ ਮੂਲ ਨ ਪਾਹੇ। ਜੋ ਆਪਣੇ ਸੱਚੇ ਗੁਰੂ ਦੀ ਸੇਵਾ ਕਰਦੇ ਹਨ, ਸੱਚੇ ਗੁਰੂ ਦਾ ਹੁਕਮ ਮੰਨ ਕੇ ਉਸ ਦੇ ਉੱਤੇ ਕਾਰ ਕਰਨ ਲੱਗ ਜਾਂਦੇ ਹਨ, ਗੁਰੂ ਨੂੰ ਪੁੱਛ ਕੇ ਤੁਰਦੇ ਹਨ, ਉਹ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ ਤੇ ਉਹਨਾਂ ਦਾ ਜੀਵਨ ਸਦਾ ਹੀ ਸੁੱਖਾਂ ਵਾਲਾ ਬਤੀਤ ਹੁੰਦਾ ਹੈ। ਮਹਾਰਾਜ ਹੁਕਮ ਕਰਦੇ ਹਨ ਕਿ ਉਹਨਾਂ ਨੂੰ ਰਾਜੇ ਨਹੀਂ ਆਖਿਆ ਜਾ ਸਕਦਾ ਜੋ ਪਰਮੇਸ਼ਰ ਦੇ ਨਾਮ ਨੂੰ ਨਹੀਂ ਮੰਨਦੇ। ਉਹ ਤੇ ਰਣ ਤੱਤੇ ਦੇ ਵਿੱਚ ਇੱਕ ਦੂਜੇ ਨਾਲ ਲੜ ਲੜ ਕੇ ਮਰ ਜਾਂਦੇ ਹਨ, ਫਿਰ ਜੂਨਾਂ ਵਿੱਚ ਆਉਂਦੇ ਰਹਿੰਦੇ ਹਨ। ਉਹ ਅਸਲੀ ਰਾਜੇ ਨਹੀਂ ਹਨ। ਧੰਨ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਨੂੰ ਮੰਨਣ ਤੋਂ ਬਗੈਰ, ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਬਗੈਰ ਉਹ ਨੱਕ ਵੱਢੇ ਹੀ ਤੁਰੇ ਫਿਰਦੇ ਹਨ ਤੇ ਉਹਨਾਂ ਨੂੰ ਕਿਤੇ ਸੋਭਾ ਸੋਭਾ ਨਹੀਂ ਮਿਲਦੀ। ਮਹੱਲਾ ਤੀਜਾ। ਸੁਣ ਸਿੱਖਿਆ ਸਾਧ ਨ ਆਇਓ, ਜਿਚਰ ਗੁਰਮੁਖ ਸ਼ਬਦ ਨਾ ਲਾਗੈ। ਸਤਿਗੁਰ ਸੇਵੀਐ ਨਾਮ ਮਨ ਵਸੈ, ਵਿੱਚੋਂ ਭਰਮ ਭਉ ਭਾਗੈ। ਗੁਰੂ ਦੀ ਸਿੱਖਿਆ ਸੁਣੀ ਜਾਓ, ਸੁਣੀ ਜਾਓ ਤੇ ਉਹਦੇ ਉੱਤੇ ਪਹਿਰਾ ਨਾ ਦਿਓ, ਉਸ ਅਨੁਸਾਰ ਆਪਣਾ ਜੀਵਨ ਨੂੰ ਨਾ ਢਾਲਿਓ। ਮਹਾਰਾਜ ਕਹਿੰਦੇ ਤੁਹਾਨੂੰ ਉਹਦਾ ਕੱਖ ਵੀ ਨਹੀਂ ਲੱਭਣਾ, ਤੁਹਾਨੂੰ ਜਾਗ ਹੀ ਨਹੀਂ ਆਉਣੀ। ਉਹ ਸਤਿਗੁਰੂ ਦੀ ਸੇਵਾ ਕਰੋ, ਉਸਦੇ ਹੁਕਮ ਅਨੁਸਾਰ ਚੱਲੋ, ਪਰਮੇਸ਼ਰ ਦਾ ਨਾਮ ਮਨ ਵਿੱਚ ਵਸ ਜਾਵੇਗਾ ਤੇ ਤੁਹਾਡੇ ਭਰਮ, ਡਰ, ਭੁਲੇਖੇ, ਦੁੱਖ ਰੋਗ ਸਾਰੇ ਭੱਜ ਜਾਣਗੇ। ਜਿਹਾ ਸਤਿਗੁਰ ਨੂੰ ਜਾਣੈ ਤੇਹੋ ਹੋਵੈ, ਤਾਂ ਸੱਚ ਨਾਮ ਲਿਵ ਲਾਗੈ। ਨਾਨਕ ਨਾਮ ਮਿਲੇ ਵਡਿਆਈ, ਹਰ ਦਰ ਸੋਹਨ ਆਗੈ।
ਮਹਾਰਾਜ ਕਹਿੰਦੇ ਗੁਰੂ ਦੇ ਗੁਣ ਗਾਓ, ਉਹ ਗੁਣ ਆਪਣੇ ਵਿੱਚ ਧਾਰਨ ਕਰੋ, ਗੁਰੂ ਵਰਗੇ ਹੀ ਹੋ ਜਾਓ। ਗੁਰੂ ਦਾ ਨਾਮ ਜਪ ਕੇ, ਉਹਦਾ ਹੁਕਮ ਮੰਨ ਕੇ ਸੱਚੇ ਨਾਮ ਦੇ ਨਾਲ ਤੁਹਾਡਾ ਮਿਲਾਪ ਹੋ ਜਾਵੇਗਾ। ਧੰਨ ਗੁਰੂ ਨਾਨਕ ਦੇਵ ਜੀ ਦੇ ਨਾਮ ਨੂੰ ਜਪਣ ਨਾਲ ਤੁਹਾਨੂੰ ਵਡਿਆਈ ਮਿਲੇਗੀ ਤੇ ਦਰਗਾਹ ਵਿੱਚ ਵੀ ਤੁਹਾਨੂੰ ਜੀ ਆਇਆਂ ਆਖਿਆ ਜਾਵੇਗਾ। ਪੌੜੀ। ਗੁਰ ਸਿੱਖਾਂ ਮਨ ਹਰ ਪ੍ਰੀਤ ਹੈ, ਗੁਰ ਪੂਜਣ ਆਵੈ, ਹਰ ਨਾਮ ਵਣਜੈ ਰੰਗ ਸਿਉ ਲਾ ਹਰ ਨਾਮ ਲੈ ਜਾਵੈ। ਜਿਹੜੇ ਗੁਰੂ ਦੀ ਸਿੱਖਿਆ ਉੱਤੇ ਤੁਰਦੇ ਹਨ, ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦੇ ਨਾਲ ਪਿਆਰ ਬਣ ਜਾਂਦਾ ਹੈ। ਉਹ ਗੁਰੂ ਦੀ ਪੂਜਾ ਕਰਨ ਲੱਗ ਜਾਂਦੇ ਹਨ। ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਗੁਰੂ ਦੀ ਪੂਜਾ ਕਿਵੇਂ ਕਰੀਦੀ ਹੈ। ਪਰਮੇਸ਼ਰ ਦੇ ਨਾਮ ਦਾ ਹੀ ਉਹ ਵਣਜ ਵਪਾਰ ਕਰਦੇ ਹਨ ਤੇ ਪਰਮੇਸ਼ਰ ਦੇ ਨਾਮ ਦਾ ਉਹਨਾਂ ਦੇ ਉੱਤੇ ਰੰਗ ਚੜ੍ਹ ਜਾਂਦਾ ਹੈ, ਉਹ ਖੱਟੀ ਖੱਟ ਕੇ ਲੈ ਜਾਂਦੇ ਹਨ। ਗੁਰ ਸਿੱਖਾਂ ਕੇ ਮੁਖ ਉਜਲੇ ਹਰ ਦਰਗਹਿ ਪਾਵੈ, ਗੁਰ ਸਤਿਗੁਰ ਬੋਲ ਹਰ ਨਾਮ ਕਾ, ਵਡ ਭਾਗੀ ਸਿੱਖ ਗੁਣ ਸਾਂਝ ਕਰਾਵੈ। ਤਿਨਾ ਗੁਰ ਸਿੱਖਾਂ ਕੋ ਹਉ ਵਾਰਿਆ, ਜੋ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਸੱਚਾ ਗੁਰੂ ਇੱਕ ਐ ਜਿਸ ਤਰ੍ਹਾਂ ਦਾਣਿਆਂ ਦਾ ਬੋਲ ਹੁੰਦਾ ਹੈ। ਜੋ ਵੱਡੇ ਭਾਗਾਂ ਵਾਲੇ ਗੁਰੂ ਦੇ ਸਿੱਖ ਬਣਦੇ ਹਨ, ਗੁਰੂ ਦੇ ਗੁਰੂ ਦੇ ਗੁਣਾਂ ਦੀ ਭਿਆਲੀ ਪਾ ਲੈਂਦੇ ਹਨ, ਮਾਨੋ ਉਹ ਬੋਲ ਦੇ ਹਿੱਸੇਦਾਰ ਬਣ ਜਾਂਦੇ ਹਨ। ਉਹਨਾਂ ਗੁਰਸਿੱਖਾਂ ਤੋਂ ਵਾਰਨੇ ਜਾਓ, ਕੁਰਬਾਨ ਜਾਓ, ਸਦਕੇ ਜਾਓ, ਜੋ ਬਹਿੰਦਿਆਂ ਉੱਠਦਿਆਂ ਪਰਮੇਸ਼ਰ ਦਾ ਨਾਮ ਸਿਮਰਦੇ ਹਨ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਾਪ ਕਰੀਏ, ਉਹ ਗੁਰੂ ਦੇ ਨਾਮ ਦੇ ਬੋਲ ਦੇ ਭਿਆਲੀਦਾਰ ਬਣ ਜਾਈਏ। ਵਾਹਿਗੁਰੂ ਵਾਹਿਗੁਰੂ।